ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ,
ਜਾਂ ਕੱਟੀ ਲਿਆ ਦੋ ਕੱਢ ਕੇ, ਜਾਂ ਕੱਟੀ ਲਿਆ ਦੇ, ਆਪੇ ਚੁੱਪ ਕਰ ਜਾਣਾ।
ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੋਬਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਇਹਨਾਂ ਵਿੱਚੋਂ ਕੋਈ ਤੋਕੜ ਗੱਭਣ ਹੈ, ਕੋਈ ਸੱਜਰ ਸੂਈ ਆ ਤੇ ਕੋਈ ਗੱਭਣ ਤਿਆਰ ਆ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤਸੱਲੀ ਕਰਕੇ ਖੜਨ ਦਾ ਫਰਜ਼ ਜਿਹੜਾ ਤੁਹਾਡਾ ਆਪਣਾ ਹੈ ਤੇ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਵਿਕ ਗਿਆ ਪਿਛਲਾ ਮਾਲ ਫਿਰ?
ਹਾਂਜੀ ਹਾਂਜੀ, ਵਿਕ ਗਿਆ ਵੀਰ ਜੀ, ਉਹਦੇ ਘੰਟੇ ਚ, ਘੰਟੇ ਪੌਣੇ ਘੰਟੇ ਸਾਰੇ ਵਿਕ ਗਏ ਜੀ।
ਠੀਕ ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦਰਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
8437422925।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ ਵੀਰ ਜੀ, ਤਾਜੀ ਸੂਈ ਜੇ ਝੋਟੀ।
ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਆ ਜੇ ਬੱਚਾ 7-8 ਦਿਨਾਂ ਦਾ ਲਾ ਦੇ ਕੱਟਾ ਜੇ, 7-8 ਦਿਨਾਂ ਦਾ ਕੱਟਾ ਜਾਵੇ ਲੋ ਤੁਹਾਡੇ ਸਾਹਮਣੇ ਹੀ।
ਠੀਕ ਆ। ਤੇ ਦੁੱਧ ਕਿੰਨਾ ਤਿਆਰ ਕਰ ਗਈ ਆ?
ਦੁੱਧ ਵੀਰ ਜੀ 9 ਕਿਲੋ, 8 ਦੀ ਆਪਣੀ ਗਰੰਟੀ ਆ। ਕੋਈ ਦੋ ਦੀ ਤਿੰਨ ਟਾਈਮ ਚ ਹੁੰਦਾ ਰਹੇ ਦੁੱਧ 8-9 ਕਿਲੋ ਹੀ ਹੋਊਗਾ, ਪਰ 8 ਦੀ ਆਪਣੀ ਖੁੱਲੀ ਗਰੰਟੀ ਜੇ।
ਅੱਛਾ ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ 10-11 ਕਿਲੋ ਦਊਗੀ, ਪਹਿਲਾਂ ਨੇ 10-11 ਕਿਲੋ ਦਿੱਤਾ, ਅੱਜ ਕੱਲ੍ਹ ਦੂਜੇ ਸੂਏ ਸੂਈ ਆ।
ਤੋਰੋ ਫਿਰ ਇੱਕ ਵਾਰੀ ਇਹਨੂੰ।
10 ਦੇ ਦੇ, 11 ਦੇ ਦੇ।
ਆ ਥਣ ਤੇ ਦੇਖ ਸਕਦੇ ਆਪਾਂ ਲਾਗੇ ਤੋਂ।
ਹਾਂਜੀ, ਬਹੁਤ ਚਵਾ ਲੱਗਾ ਜੇ, ਪੋਲੀ ਧਾਰ ਰੂ ਵਰਗੀ, ਮੋਟੀ ਮੋਟੀ ਉਂਗਲ ਦੀ।
ਤੋਰ ਦੋ ਫਿਰ।
ਝੋਟੀ ਬਹੁਤ ਰਾਤ
ਬਾਕੀ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ।
ਰਾਜੀ ਰੋਜੀ ਜੇ ਲੱਸੀ ਲੱਸੀ ਨਹੀਂ ਝੋਟੀ ਗੋਰਾ
ਲੈ ਜਾ ਲੈ ਜਾ ਲੈ ਜਾ।
ਪੂਰੀ ਰਾਜੀ ਬਾਜੀ ਜੇ। ਅਜੇ ਵੀਰ ਜੀ ਦੁੱਧ 11, 11.5, 12 ਕਿਲੋ ਦੇਣਾ ਆਪਣਾ, 11 ਕਿਲੋ ਚੰਗੀ ਸੇਵਾ ਲੈ ਜੂ ਤੇ।
ਠੀਕ ਹੈ ਜੀ।
ਹਾਂਜੀ, ਹੁਣ ਤਾਂ ਦੁੱਧ 9 ਕਿਲੋ ਹੀ ਲੀਟਰ ਵਾਲਾ, ਪਰ ਆਪਾਂ 8 ਦੀ ਗਰੰਟੀ ਦੇਣੇ ਵੀਰ ਜੀ, ਕੋਈ ਚੋ ਕੇ ਖੜੇ ਦੋ ਟਾਈਮ।
ਠੀਕ ਠੀਕ ਆ।
ਸਫਾਈ ਵੇਖੋ ਝੋਟੀ ਥੱਲੇ ਕਿੰਨੀ ਜੇ, ਵੇਖੋ ਚੱਡੇ ਦੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦੀ 75,000 ਦੀ ਵੀਰ ਜੀ ਜਾਇਜ਼ ਕਰ ਲਈਏ।
ਜੇ ਅੱਜ ਹੀ ਗੱਲ ਕਰੋ ਜਿਹੜੀ ਦੇਣ ਵਾਲੀ ਆ।
ਚਲੋ ਮੈਂ ਤਾਂ 75 ਦੀ ਕਿਹਾ, ਤੁਸੀਂ ਮੁਕਾ ਦਿਓ ਬਾਕੀ ਜਾਇਜ਼ ਹੀ ਜੇ। ਝੋਟੀ ਵੇਖੋ, ਵੱਡੀ ਝੋਟੀ ਹੈ, ਛੋਟੀ ਨਹੀਂ ਕੋਈ ਏਡੀ।
ਆਪ ਹੀ ਕਰ ਦਿਓ।
ਤਾਜੀ ਸੂਈ, ਤੁਹਾਨੂੰ ਪਤਾ ਦੁੱਧ 1 ਕਿਲੋ 2 ਕਿਲੋ ਹੋਰ ਵਧਣਾ ਜਨੇ, ਕੋਈ ਸੇਵਾ ਚੰਗੀ ਕਰੂਗਾ ਵੀਰ ਤੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਥਾਂ ਥੂੰ ਚਵਾ ਚੂ।
70 ਦੀ ਦੇ ਦਈਏ?
ਹਾਂਜੀ, ਧੱਕਾ ਜੇ 72,000 ਦੀ ਦੇ ਦਈਏ।
70 ਦੀ ਨਹੀਂ, 70 ਦੀ ਦੇ ਦਈਏ ਪੂਰੇ ਦੀ, ਹੁਣ ਕਿਹਾ ਗਿਆ ਵਾ।
ਚਲੋ ਤੁਸੀਂ ਕਹਿ ਤਾਂ ਦੇ ਦਾਂਗੇ ਹੁਣ।
ਠੀਕ ਆ। ਤੇ ਉਤਰਾ ਥਣ ਥੁਣ ਓਕੇ ਆ ਪੂਰੇ?
ਹਾਂਜੀ, ਝੋਟੀ ਬਹੁਤ ਵਧੀਆ ਜੇ, ਥਾਂ ਥੁਣ ਫੁੱਲ ਗਰੰਟੀ ਵੀਰ ਜੀ, ਥਾਂ ਦੀ ਭੂਰ ਛੱਟੇ ਦੀ ਆਪਣੀ ਫੁੱਲ ਗਰੰਟੀ ਜੇ।
ਠੀਕ ਠੀਕ ਹੈ ਜੀ।
ਹਾਂਜੀ, ਇਹ ਕੋ ਆਨਲਾਈਨ ਵੀ ਮੰਗਾਓ ਤੇ ਆਪਣੀ ਥਾਂ ਦੀ ਫੁੱਲ ਗਰੰਟੀ ਹੈ।
ਤੇ ਆਹ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ, ਇਹ ਤੋਕੜ ਗੱਭਣ ਜੇ ਵੀਰ ਜੀ। ਇਹ ਵੀਰ ਜੀ ਦੂਜਾ 5.5 ਮਹੀਨੇ ਦੇ ਇਹਨੂੰ।
ਅੱਛਾ।
6 ਆਪਾਂ 5.5 ਦੀ ਕਰਕੇ ਦਾਂਗੇ ਵੀਰ ਜੀ।
ਅੱਛਾ।
ਹਾਂਜੀ, ਉਹ 5-7 ਦਿਨ 6 5.5 ਤਾਂ ਉਸਦੇ ਠਾਂ ਵੀ ਹੋ ਸਕਦੀ।
ਤੇ ਦੁੱਧ ਹੁਣ?
ਦੁੱਧ ਵੀਰ ਜੀ 3 ਲੀਟਰ ਜੀ ਦੋਵਾਂ ਟਾਈਮਾਂ ਦਾ ਹੀ।
ਤੇ ਸੱਜਰ ਕਿੰਨੇ ਕੁ ਦੁੱਧ?
ਭਲਾ ਠੀਕ ਪਾਰੀ ਚਲੋ ਭਲਾ ਸੱਜਰ ਇੱਥੋਂ ਲਾਗੋ ਲਈ ਜੇ ਆਪਣੇ ਆ, ਤੇ ਉਹ ਕਹਿੰਦੇ ਵੀ 11-12 ਕਿਲੋ ਚੋਂਦੇ ਰਹੇ ਵੀਰ ਜੀ ਥੱਲੇ।
ਸੱਜਰ ਕਿੰਨੇ ਕੁ ਦੁੱਧ?
ਐਵੇਂ ਤਾਂ ਝੂਠ ਬੋਲੀਏ, 14-15 ਕਿਲੋ ਉਹ ਨਹੀਂ ਜੇ ਦਿੰਦੀ।
ਤੋਰ ਦੋ ਫਿਰ।
ਬਾਕੀ ਚਵਾ ਬਹੁਤਾ ਪੋਲਾ ਲੱਗਾ ਜਿਹਨੂੰ।
ਠੀਕ ਹੈ ਜੀ।
ਹਾਂਜੀ, ਥਣ ਬੜਾ ਵਧੀਆ, ਚਵਾ ਤੇ ਬਹੁਤਾ ਪੋਲਾ, ਰੂਹ ਹੀ ਮੇਰਾ।
ਲੈ ਜਾਓ ਜੀ।
ਉਸ ਤਰ੍ਹਾਂ ਵੀਰ ਜੀ 6 ਮਹੀਨੇ ਆ, ਪਰ ਆਪਾਂ 5.5 ਦੀ ਗਰੰਟੀ ਦਿੰਦੇ ਆ।
ਠੀਕ ਆ।
ਹਾਂਜੀ
ਬਾਕੀ ਇਹ ਆ ਵੀ ਜਿੰਨੇ ਚਿਰ ਨੂੰ ਇਹਨੇ ਸੂਣਾ ਵਾ, ਓਨੇ ਚਿਰ ਨੂੰ ਮੱਝਾਂ ਦਾ ਬਾਜ਼ਾਰ ਤੇਜ਼ ਹੋ ਜਾਂਦਾ।
ਹਾਂਜੀ ਹਾਂਜੀ ਬਾਜ਼ਾਰ ਤੇਜ਼ ਹੋ ਜਾਣਾ ਵੀਰ ਜੀ। ਹੋਰ ਆਪਣੀ ਵੀਰ ਜੀ
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹ ਦੇ ਦੀ 52,000 ਦੀ ਵੀਰ ਜੀ।
52,000 ਦੀ। ਕਰ ਦਈਏ ਕੋਈ ਮਾਣ ਤਾਣ ਹੋਰ?
ਹਾਂਜੀ, ਹਾਂ ਨਾ 48,000 ਦੇ ਵਿੱਚ ਹੀ ਦੇ ਦਾਂਗੇ।
ਅੱਛਾ, ਚਲੋ 1000 ਛੋਟ ਹੋਰ ਕਰ ਦਿਓ, 47 ਦੀ ਦੇ ਦਿਓ ਫਿਰ।
ਹਾਂਜੀ, ਚਲੋ ਵੀਰ ਜੀ, ਜੱਸ ਨੋ ਹੀ ਹੋਣੀ ਜੇ।
ਠੀਕ ਹੈ।
47,000 ਦੀ ਜੱਸ ਨੋ ਹੀ ਹੋਣੀ ਜੇ। 3 ਕਿਲੋ ਦੁੱਧ ਜੇ ਵੀਰ ਜੀ, ਉਂਗਲ ਉਂਗਲ ਜਿਹੜੀ ਮੋਟੀ ਧਾਰ ਜੇ, ਰੂਹ ਹੀ ਨਿਰਾ ਭੋਲੀ।
ਠੀਕ ਹੈ।
ਇਸ ਤਰ੍ਹਾਂ ਭਲਾ ਮਾੜਾ ਵੰਡ ਸੁੱਟ ਕੇ ਨਾ, ਇਸ ਤਰ੍ਹਾਂ ਕੋਈ ਟਿਕਾ ਟਾਕਾ ਨਹੀਂ ਜਿਹਨੂੰ ਲਾਉਣਾ।
ਅੱਛਾ, ਠੀਕ ਆ।
ਹਾਂਜੀ, 3 ਲੀਟਰ ਭਲਾ ਕੋ ਸਵੇਰੇ ਚੋਲੇ, ਭਲਾ ਕੋ ਸ਼ਾਮੀ ਚੋਲੇ, ਅੱਠੀ ਪੈਰੀ 3 ਲੀਟਰ ਦੇਣੀ ਹੈ।
ਤੇ ਆ ਗੱਬਨ ਜੇ ਮੱਝ,
ਹਾਂਜੀ, ਇਹ ਗੱਭਣ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ 11-12 ਕਿਲੋ ਝੋਟੀ ਚਵਾਊਗੀ, 10 ਲੀਟਰ ਦੇ ਖੁੱਲ੍ਹਾ ਚਵਾਈ ਜਾਊਗੀ ਨਾ ਜਿਹੜੀ ਝੋਟੀ ਸਫਾਈ ਚ ਜੇ।
ਬਾਕੀ ਤੋਰ ਦੋ ਫਿਰ ਇਹਨੂੰ ਵੀ, ਇਹ ਤਿਆਰ ਹੋਣੀ ਆ ਜੇ।
ਤਿਆਰ ਹੋਣੀ ਹਜੇ। ਹਾਂਜੀ ਹਾਂਜੀ, ਮੀਡੀਅਮ ਜੇ।
ਤੇ ਕੱਦ ਇਹਦਾ ਉੱਚਾ ਨਹੀਂ ਆ, ਛੋਟਾ ਹੀ ਆ ਕੱਦ ਇਹਦਾ।
ਹਾਂਜੀ, ਮੀਡੀਅਮ ਸਾਈਜ਼ ਜੇ, ਬਾਕੀ ਸਫਾਈ ਚ ਬੜੀ ਜੇ ਝੋਟੀ।
ਹਾਂਜੀ, ਤੋਰ ਦੋ ਫਿਰ।
ਇਹ ਪਹਿਲੇ ਅੱਗੇ ਸੂਈ, ਦੂਜੇ ਸੂਏ ਗਰੰਟੀਆਂ ਸੁਣੀ ਜੇ।
ਮਧਰੀ ਗੋਟੀ ਵਾਲੀ ਮੱਝ ਆ ਇਹ।
ਹਾਂਜੀ, ਛੋਟੀ ਛੋਟੀ ਗੋਡੀ ਦੀ ਮਹੀਂ ਜੇ, ਦੂਜੇ ਸੂਏ ਗਰੰਟੀ ਨਾਲ ਸੂਣੀ ਜੇ। ਦੁੱਧ ਜ਼ਿਆਦਾ ਨਹੀਂ, 10 ਲੀਟਰ ਦੇ ਚਵਾਈ ਜਾਊ ਵੀਰ ਜੀ। ਬਾਕੀ ਦੁੱਧ ਆਪਣੀ ਸੇਵਾ ਦਾ ਵੀਰ ਜੀ, ਚੰਗੀ ਸੇਵਾ ਕਰੋ ਤਾਂ ਵੱਧ ਵੀ ਚਵਾ ਦਊਗੀ, ਨਹੀਂ ਤੇ ਇੰਨਾ ਕੁ ਤੇ ਚਵਾਈ ਜਾਊਗੀ।
ਠੀਕ ਆ,
ਪਲੀ ਜੁੜੀ ਜੇ, ਲਿੱਸੀ ਨਹੀਂ ਜੇ ਕਿ ਗੱਲੋਂ ਵੀ।
ਲੈ ਜਾ ਫਿਰ।
ਪਲੀ ਪੁਲੀ ਝੋਟੀ ਵਿੱਚ ਸਾਂਭੀ ਚੰਗੀ ਕਿਸੇ ਨੇ। ਫੜੇਰਾ।
ਤੇ ਕਿੰਨਾ ਫਿਰ ਮੁੱਲ ਉਤਰਾ? ਰਾਜੀ ਆ ਉਤਰਾ, ਸਾਂਭੀ ਸੁੰਭੀ ਚੰਗੀ ਆ।
ਹਾਂਜੀ ਹਾਂਜੀ ਵੀਰ ਜੀ, ਪੂਰੀ ਸਾਂਭੀ ਝੋਟੀ ਜੇ। ਹਾਂਜੀ, ਜੇ ਉਹਦੇ ਤਿਆਰ ਨਹੀਂ ਤੁਹਾਨੂੰ ਪਤਾ ਫੇਰ ਤੇ ਝੋਟੀ 70,000 ਦੀ ਸੀ।
ਹਾਂਜੀ,
ਹੁਣ ਸਾਂਭ ਸੂੰਭ ਛੱਡਦੀ ਹੈ ਵੀਰ ਕਿਸੇ ਨੂੰ।
ਕਿੰਨੇ ਦੀ ਦੇ ਦਈਏ?
20 ਕੁ ਦਿਨ ਖੜਦੀ ਜੇ, 20 ਲੈ ਜੇ 15 ਲੈ ਜੇ।
ਕਿੰਨੇ ਦੀ ਦੇ?
62,000 ਦੇ ਦਿਓ ਜੀ। ਹਾਂ ਹਾਂਜੀ, ਚਲੋ ਕਰ ਦਿਓ ਜਿੱਦਾਂ ਤੁਸੀਂ ਕਹੋ ਕਰ ਦਾਂਗੇ।
62,000 ਦੀ। ਕਿ ਕਰ ਦਈਏ ਵਿੱਚ ਛੋਟ ਛਾਟ ਹੋਰ? ਆਪ ਹੀ ਕਰ ਦਿਓ ਫਿਰ।
60 ਦੀ ਦੇ ਦਈਏ ਪੂਰੇ ਦੀ।
ਚਲੋ ਦੋ ਹੋਰ ਛੱਡ ਦਿਓ ਫਿਰ, 58,000 ਦੀ ਦੇ ਦਿਓ।
ਚਲੋ ਜੱਸ ਨੂੰ 58,000 ਦੀ ਹੋ ਜੂਗੀ ਵੀਰ ਜੀ। ਹਾਂ ਹਾਂਜੀ ਹਾਂਜੀ ਵੀਰ ਜੀ, ਇਹਦਾ ਬੱਚਾ ਮਰ ਗਿਆ ਜੀ ਵੀਰ ਜੀ।
ਠੀਕ ਹੈ। ਤੇ ਆਹ ਗਾਂ ਜਿਹੜੀ? ਅੱਛਾ, ਇਹਦਾ ਬੱਚਾ ਨਹੀਂ ਹੈਗਾ?
ਹਾਂਜੀ, ਇਹਦਾ ਬੱਚਾ ਮਰ ਗਿਆ ਜੇ ਤੇ ਦੁੱਧ ਦੇ ਕੋਲ 11 11 ਹੋ ਜੇ, 12 ਹੋ ਜੇ, ਖੁੱਲਾ ਜੇ।
ਹੈਗਾ ਪੱਕਾ ਤਿਆਰ?
ਹਾਂਜੀ, ਖੁੱਲਾ ਵੀਰ ਜੀ, ਚੋਕੇ ਖੜੇ ਵੀਰ ਦੋ ਟਾਈਮ ਤੇ। ਇੱਧਰ ਦੇਖੋ ਠੰਡੀ ਕਿੰਨੀ ਜੇ, ਚਵਾ ਚੂ ਬਹੁਤ ਡਾਢਾ ਜੇ।
ਠੀਕ, ਠੰਡੀ ਸੀਲ।
ਇੱਧਰ ਦੇਖੋ ਚਵਾ ਤੇ ਬਹੁਤਾ ਲੱਗਾ, ਮੋਟਰ ਹੀ ਇੱਕ ਦੀ ਤੇ ਦੇਖੋ ਆਪੇ ਚੋਈ ਜਾਊਗੀ।
ਚਲੋ ਫਿਰ ਲੈ ਜਾ ਤੋਰ ਤੇ ਕਿੰਨਾ ਵੀ।
ਹਾਂਜੀ, ਬਹੁਤੀ ਪੋਲੀ ਧਾਰਾ ਵੀਰ ਜੀ ਦੀ। ਜਰਸੀ ਜੇ ਵੀਰ ਜੀ, ਕਾਲੀ ਜਰਸੀ ਵੇਖੋ।
ਠੀਕ ਹੈ,
ਹਾਂਜੀ, ਚੱਡਾ ਚੱਡਾ ਦਿਖਾ ਦਿਓ ਫੇਰ ਇੱਕ ਵਾਰ। ਇੱਧਰ ਦੇਖੋ ਠੰਡੀ ਵੇਖੋ ਕਿੰਨੀ ਹੈ, ਥਾਣ ਵੇਖੋ ਕਿੱਡਾ ਵਧੀਆ ਲੱਗਾ ਜੀ।
ਲੈ ਜਾ ਫਿਰ। ਹੁਣ 10-11 ਲੀਟਰ ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ ਵੀਰ ਜੀ, ਚੋਕੇ ਖੜੇ ਦੋ ਟਾਈਮ ਤਸੱਲੀ ਕਰਕੇ ਵੀਰ ਜੀ। ਬੱਚਾ ਮਰਿਆ, ਸੂਈ ਜ਼ਿਆਦਾ ਟਾਈਮ ਦੀ ਨਹੀਂ, 20-25 ਦਿਨਾਂ ਦੀ ਸੂਈ ਜੇ ਵੀਰ ਜੀ।
ਠੀਕ ਹੈ ਜੀ।
ਹਾਂਜੀ
ਤੇ ਇਹਦਾ ਮੁੱਲ ਵੀਰ ਜੀ ਫਿਰ
ਵੀਰ ਜੀ, ਮੁੱਲ ਉਹਨਾਂ ਦਾ ਨਿੱਕਾ ਜਿਹਾ ਕਰ ਦੇਣਾ ਆਪਾਂ
ਕਿੰਨਾ ਕੁ?
30,000 ਦੀ ਦੇ ਦਈਏ ਵੀਰ ਜੀ। ਬੱਚਿਆਂ ਦਾ ਫਿਰ ਤੇ 35-36 ਹਜ਼ਾਰ ਦੀ ਵਛੀ ਆਪਾਂ ਵੇਚ ਛੱਡਣੀ ਸੀ।
30,000 ਕਰ ਦੋ ਕੋਈ 1000 2000 ਛੋਟ ਹੋਰ।
ਚਲੋ ਕਰ ਦੋ ਜਿੱਥੇ ਤੁਸੀਂ ਕਹੋ ਕਰਦਾ।
ਕਿੰਨੀ ਕਰ ਦਈਏ?
28,000 ਦੀ ਵੀਰ ਜੀ ਹਾਂ ਨਾ ਦੇ ਦਾਂਗੇ ਬਸ।
ਠੀਕ ਹੈ।
ਹਾਂਜੀ, ਕੋਈ ਵੀਰ ਫੋਨ ਲਾਵੇ ਕੋਈ ਥੋੜਾ ਬਹੁਤਾ ਮਾਨਤਨ ਹੋਰ ਕਰ ਦਾਂਗੇ।
ਤੇ ਠੀਕ ਹੈ ਜੀ, ਹੋਰ ਕੁਛ ਹੈ ਨਾ ਫਿਰ?
ਹਾਂਜੀ ਬਸ ਵੀਰ ਜੀ, ਆਪਣੀ ਤਸੱਲੀ ਕਰਕੇ ਖੜੇ, ਸੂਈਆਂ ਸਵਾਈਆਂ ਵਾ ਜਿਹੜੀ ਗੱਭਣ ਆਪਣੀ ਥਣਾਂ ਦੀ ਪਾਸ ਕਰਕੇ ਖੜੇ ਮੇਰਾ ਵੀਰ।
ਠੀਕ ਹੈ,
ਇਹਦੀ ਵੀਰ ਜੀ 5 ਤੋਂ 7 ਦਿਨਾਂ ਦੀ ਗਰੰਟੀ ਆਪਣੀ ਗੱਭਣ ਦੀ।
ਠੀਕ ਹੈ ਜੀ, ਠੀਕ ਹੈ ਜੀ। 5 ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਲੇ ਹਨਾ।
ਹਾਂਜੀ, ਕੋਈ ਚੈੱਕ ਕਰਾ ਕੇ, ਹਾਂਜੀ ਚੈੱਕ ਕਰਾ ਲਏ। ਹਾਂਜੀ ਵੀਰ ਜੀ, 5.5 ਦੀ ਗਰੰਟੀ ਨਾਲ ਤਾਂ 6 ਦੀ, ਪਰ ਆਪਾਂ 5.5 ਦੀ ਕਰਕੇ ਦੇਣੀ ਹੈ ਵੀਰ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ,
ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆਪਣੀ ਤਸੱਲੀ ਕਰਕੇ ਵੇਚ ਚੱਕ ਕੇ।
ਆਹ ਬੱਕਰੇ ਵਿਖਾ ਦਿਓ ਮੁੰਡੇ ਦੇ, ਆਹ ਦਿਖਾ ਦਿਓ ਜੋੜਾ ਦੇ ਦਈਏ।
ਹਾਂਜੀ, ਹਾਂ, ਅੱਛਾ, ਇਹ ਵੀ ਵੇਚ ਦੇਣੇ ਜੇ
ਬੜੇ ਕਰਕੇ ਬੱਕਰਾ ਭੈਣ ਚ ਆਹ ਬੱਕਰਾ ਜੀ, ਉਹ ਬੱਕਰਾ ਜੀ ਵੀਰ ਜੀ ਤੇ ਆਹ ਪੱਠ ਜੀ।
ਇਹਨਾਂ? ਅੱਛਾ, ਠੀਕ ਹੈ। ਕਿੰਨਾ ਕੁ ਮੁੱਲ ਜੀ ਇਹਨਾਂ ਦਾ?
ਹਾਂਜੀ, ਬੱਕਰਾ ਤੇ ਵੇਖ ਲਓ, ਤੁਹਾਨੂੰ ਪਤਾ ਵੱਡਾ ਹੁੰਦਾ ਤੇ ਥੋੜਾ ਜਿਹਾ ਹੋਰ ਹੋ ਜਾਂਦਾ ਤੇ ਫਿਰ ਤੇ 20 ਦਾ ਬੱਕਰਾ ਹੀ ਵਿਸਾਖੀ ਲੱਗੇ।
ਹਾਂਜੀ ਹਾਂਜੀ।
ਹੁਣ ਜੋੜਾ 20 ਦਾ ਆਪਾਂ ਦੇ ਦਾਂਗੇ। ਹਾਂ ਹਾਂਜੀ, 20 ਦਾ ਜੋੜਾ ਦੇ ਦਾਂਗੇ ਹੁਣ।
ਅੱਛਾ, ਜੋੜਾ 20,000 ਦਾ ਹੈ। ਠੀਕ ਹੈ ਜੀ,
ਹਾਂਜੀ, ਕੋਈ ਵੀਰ ਫੋਨ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ। ਬੱਕਰਾ ਵੇਖੋ ਬੜਾ ਤਗੜਾ ਬਣਨਾ ਜੀ।
ਠੀਕ ਹੈ। ਹਾਂਜੀ,
ਹਾਂਜੀ, ਭੋਡਾ ਜੇ, ਸਿੰਘ ਵੀ ਨਹੀਂ ਹੈਗੇ ਜਿਹਦੇ ਕੱਚ ਰੱਖਣ ਵਾਲਾ ਜੇ।
ਠੀਕ ਹੈ,
ਭੋਡਾ ਬੱਕਰਾ ਜੇ, ਪੱਠ ਦੇ ਸਿੰਘ ਹੈਗੇ ਚੰਗੇ ਵਧੀਆ ਪਾਲੇ ਕਿਸੇ ਨੇ ਰੀਝਣਾ ਕੇ ਆਪਾਂ ਕੱਲ ਹੀ ਮਿਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਇੱਥੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।